ਸ਼ਸ਼ੀਕਾਲ ਜੀ ਗੁੱਡ ਇਵਨਿੰਗ ਤੇ ਲੋੜੀ ਤੇ ਤੁਹਾਨੂੰ ਬਹੁਤ ਬਹੁਤ ਮੁबारकਾਂ ਅੱਜ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਆਰਟੀਕਲ ਲੈ ਕੇ ਆਏ ਆਂ ਆਰਟੀਕਲ ਵੀ ਸੋਨੂੰ ਇੰਦਾ ਤੇ ਦਿਖਾਵਾਂਗੇ ਜੋ ਤੁਹਾਡੀ ਦਾਜ ਤੇ ਵਰੀਆਂ ਦੀ ਸ਼ਾਨ ਬਣਾ ਦੇਗਾ ਸਪੈਸ਼ਲ ਹੀ ਦਾਜ ਵਰੀਆਂ ਦੇ ਚ ਸੋਨੂੰ ਕਲੈਕਸ਼ਨ ਦਿਖਾਣੇ ਆ ਕਲੈਕਸ਼ਨ ਵੀ ਸੋਨੂੰ ਸ਼ੁਰੂ ਕਰਨੀ ਐ ਇਸ 22300 ਦੀ ਰੇਂਜਾਂ ਤੋਂ ਲੈ ਕੇ 12-13000 ਦੀ ਰੇਂਜ ਤੱਕ ਤੁਹਾਨੂੰ ਕਲੈਕਸ਼ਨ ਦਿਖਾਣੀ ਹੈ ਇੱਕ ਸੈਂਪਲ ਤੌਰ ਤੇ ਜਸ ਤੁਹਾਨੂੰ ਸਿੰਗਲ ਸਿੰਗਲ ਸੂਟ ਦਿਖਾ ਰਹੇ ਹਾਂ ਉਸ ਡਿਜ਼ਾਈਨ ਚ ਵੀ ਕਿੱਦਾਂ-ਕਿੱਦਾਂ ਤੁਹਾਨੂੰ ਸੂਟ ਮਿਲਣਗੇ ਬਾਜ਼ਾਰ ਚ ਜਿਹੜੇ 4-4000 5-5000 ਦੇ ਰੇਂਜ ਦੇ ਸੂਟ ਆਪਸ ਤੁਹਾਨੂੰ ਸਿਰਫ 2200 ਤੇ 2500 ਦੀ ਰੇਂਜ ਚ ਹੀ ਸ਼ੁਰੂ ਕਰ ਦੇਨੇ ਆ ਲਓ ਜੀ ਇਹ ਸਾਡਾ ਫਰਸਟ ਆਰਟੀਕਲ ਹੈ ਜੀ ਆਹ ਦੇਖੋ ਘੇਰੇ ਦਾ ਵਰਕ ਹੈ ਤੇ ਨਾਲ ਸਟੱਫ ਹੈਗਾ ਸਾਡਾ ਇਹ ਪਿਓਰ ਨੈਚੁਰਲ ਦਾ ਨਾਲ ਬਾਟਮ ਵਰਕ ਹੈ ਜੀ ਨਾਲੇ ਦੇ ਆਗੇ ਬਾਜੂ ਇਹ ਸਾਡਾ ਆਰਟੀਕਲ ਦਾ ਰੇਂਜ ਹੈਗਾ ਜੀ ਸਾਰਾ 2300 ਤੇ 95 ਰੁਪਏ ਦਾ ਲਓ ਜੀ ਨੈਕਸਟ ਆਰਟੀਕਲ ਕਰੋ ਲਓ ਜੀ ਇੱਕ ਆਰਟੀਕਲ ਆਇਆ ਸਾਡੇ ਕੋਲ ਬਹੁਤ ਸੋਹਣਾ ਹੈ ਹੈਂਡਵਰਕ ਦੇ ਨਾਲ ਨਾਲ ਹੀ ਜਰੀ ਦਾ ਕੰਮ ਕੀਤਾ ਹੋਇਆ ਵਰਕ ਚੈੱਕ ਕਰੋ ਹੈਂਡ ਦਾ ਨਾਲ ਹੈ ਘੇਰੇ ਦਾ ਕੰਮ ਹੈ ਜੀ ਸੈਂਟਰ ਪੈਨਲ ਹੈ ਛੜੀ ਹੈ ਬਾਜੂ ਆ ਗਈ ਜੀ ਨਾਲ ਹੀ ਬਾਟਮ ਤੇ ਕੰਮ ਆ ਗਿਆ ਜੀ ਦੁਪੱਟਾ ਵੀ ਚਨੋਂਨਤੀ ਹੀ ਆਏਗਾ ਰੇਟ ਹੈਗਾ ਸਾਡਾ ਇਸ ਦਾ ਕਿਰੇਟਰ ਵੀ ਇਹਦਾ 2995 ਰੁਪਏ ਦਾ ਸੂਟ ਹੈ ਸਾਰਾ ਸਭ ਸੋਨੋ ਇਹ ਵਿਚਾਰ 4000 ਤੋਂ ਘੱਟ ਕੋਈ ਸੂਟ ਨਹੀਂ ਮਿਲਣਾ ਜੀ ਮਾਰਕੀਟ ਰੇਟਾਂ 'ਚ ਇੱਕ ਆ ਗਈ ਜੀ ਸਾਡੀ ਛੜੀ ਛੜੀ ਦਾ ਤੁਸੀਂ ਐ ਲੈ ਲਓ ਬਹੁਤ ਟ੍ਰੈਂਡਿੰਗ ਜੀ ਸਾਡੀ ਇਹ ਸਾਰਾ ਫਰੰਟ ਪੈਨਲ ਆ ਗਿਆ ਜੀ ਤੇ ਨਾਲ ਹੀ ਦੁਪੱਟਾ ਫਰਕਾਵਾਦੀ ਬਹੁਤ ਟ੍ਰੈਂਡਿੰਗ ਚ ਬਹੁਤ ਜ਼ਿਆਦਾ ਮਾਰਕੀਟ ਰੇਟ ਹੈ ਦਾ 3000 3500 ਰੁਪਏ ਆਪਣਾ ਰੇਟ ਹੈਗਾ ਸਿਰਫ ਔਰ ਸਿਰਫ 2200 ਤੇ 45 ਰੁਪਏ ਦਾ ਛੋਟ ਹੈ ਜੀ बॉटਮ ਵਰਕ ਵੀ ਨਾਲ ਹੀ ਆਣਗੇ ਇਹਨਾਂ ਦੇ ਲਓ ਜੀ ਬਹੁਤ ਸਰਦਾਰੀ ਚੀਜ਼ ਹੈ ਜੀ ਕਲਰ 옵ਸ਼ਨਸ ਹਿਸਾਬ ਚ ਹੈਗੇ ਜੀ ਤਿੰਨ ਤਿੰਨ ਚਾਰ ਚਾਰ ਕਲਰਸ ਹਿਸਾਬ ਚ ਹੀ ਦਵਾਂਗੇ ਲਓ ਜੀ ਕਾ ਚੀਜ਼ ਦੇਖੋ ਬਹੁਤ ਸ਼ਾਹੀ ਚੀਜ਼ ਹੈ ਵਰਕ ਚੈੱਕ ਕਰੋ ਤੁਸੀਂ ਸਾਰਾ ਹੈਂਡ ਵਰਕ ਆਊਗਾ ਸੈਂਟਰ ਚ ਬਹੁਤ ਪ੍ਰੀਮੀਅਮ ਡਿਜ਼ਾਈਨ ਹੈ ਦੁਪੱਟਾ ਦੇਖੋ ਨਾਲ ਹੈਗੇ ਬਾਜੂ ਬਾਟਮ ਤੇ ਦੁਪੱਟਾ ਆ ਗਿਆ ਜੀ ਪਿਓਰ ਚਨੂਨ ਦਾ ਕਲਰ ਇਹ ਜੀ ਵੀ ਤੁਹਾਨੂੰ ਚਾਰ ਦਾਵਾਂਗੇ ਜੀ ਅਰੇਂਜ ਕੀ ਹੈ ਇਹਦੀ 2995 ਵੀ ਨੈਕਸਟ ਆਰਟੀਕਲ ਵੀ ਇਹ ਕਾ ਦੇਖੋ ਜੀ ਇਹ ਵੀ ਸੈਂਟਰ ਪੈਨਲ ਦਾ ਹੀ ਡਿਜ਼ਾਈਨ ਹੈ ਮਾਰਕੀਟ 'ਚ ਹੁਣ ਵੀ 5-5000 4500 ਤੋਂ ਘੱਟ ਇਹਦਾ ਕੋਈ ਰੇਟ ਨਹੀਂ ਬੋਲ ਰਿਹਾ ਕਿਉਂ ਇਸ ਦੀ ਸਾਰਾ ਹੈਂਡਵਰਕ ਆ ਗਿਆ ਲਓ ਜੀ ਨਾਲ ਪਰਲ ਦਾ ਕੰਮ ਕੀਤਾ ਹੋਇਆ ਨਾਲ ਸੀਕੁਐਂਸ ਦਾ ਕੰਮ ਹੈ ਨਾਲ ਹੀ ਚਨੂਨ ਦਾ ਦੁਪੱਟਾ ਵੀ ਫੁੱਲ ਹੈਵੀ ਹੈ ਆ ਬਾਜੂ ਆ ਗਈ ਜੀ ਨਾਲ ਹੀ ਬਾਟਮ ਆਣੀ ਆ ਚੈੱਕ ਕਰੋ ਸਿਰਫ 3445 ਰੁਪਏ ਦਾ ਸੂਟ ਹੈ ਜੀ ਲਓ ਜੀ ਆ ਅਸੀਂ ਰੀਸਟੌਕ ਕਰਾਇਆ ਜੀ ਇਹ ਤਾਂ ਕਸਟਮਰ ਦੀ ਇੰਨੀ ਡਿਮਾਂਡ ਹੈ ਸਾਡੇ ਕੋਲ ਹਰ ਵੇਲੇ ਇਹ 8 8 9 9 ਕਲਰ ਸਾਡੇ ਕੋਲੇ ਅਵੇਲੇਬਲ ਰਹਿੰਦੇ ਆ ਪਿਓਰ ਪਰਲ ਦਾ ਕੰਮ ਆਊਗਾ ਚੈੱਕ ਕਰੋ ਵਰਕ ਕਾਪੀ ਪਹਿਲਾਂ ਆ ਜਾਂਦੀ ਹੈ ਜੀ ਸਾਡੇ ਕੋਲ ਤੁਹਾਨੂੰ ਸਾਰੇ オリジナル ਡਿਜ਼ਾਈਨਸ ਮਿਲਣਗੇ ਚੱਕੋ ਜੀ 3145 ਰੁਪਏ ਲਓ ਜੀ ਸੈਂਟਰ ਪੈਨਲ ਦਾ ਡਿਜ਼ਾਈਨ ਹੈ ਵੀ ਹੈਂਡ ਦਾ ਕੰਮ ਹੈ ਵਰਕ ਚੈੱਕ ਕਰੋ ਕਿੰਨਾ ਪ੍ਰੀਮੀਅਮ ਹੈ ਸ਼ਾਨਦਾਰ ਵਰਕ ਚੈੱਕ ਕਰੋ ਜੀ ਸਾਰਾ ਮੋਰਨੀਆਂ ਵਾਲਾ ਡਿਜ਼ਾਈਨ ਹੈ चनोन का दुप्टा आएगा एक की रेंज है पैंती पचानवे जी नैक्सट आर्टिकल एक आ गए जी वरिया की शान सा बहुत ट्रेंडिंग दबका वक न आ गया घेरे का कम है जी लो जी चैक करो बहुत सोहना आर्टिकल नाल ओरगेंजा पैच आई दुप्टा बनया वा फोरसाइड बहुत एक्सट्रा ही चीज़ है लो बहुत प्रीमियम आर्टिकल है रेंज हैगी छपा सौ पताली जी अठ अठ हज़ार रेंजा से लैके आ रहे बजार सूट है <coughs> लो भी नैक्सट आर्टिकल ये आ गए सा प्योर लखनवी जी घेरे का काम चैक करो बहुत सोहना हो आ घेरे का कम है जी नाल बाजू आन गया बॉटम आन गया फोर साइड आएगा दुपट्टा लो जी <coughs> आ गया बॉट बो, बॉटम बो, जी अठवंजा सौ की रेंज आऊगा सूट सारा ये बहुत प्रीमियम है नैक्सट वीक फिर प्रीमियम सैगमेंट स्टार्ट हो होते जी ये ਵੌਕ ਚੈੱਕ ਕਰੋ ਕਿੰਨਾ ਜ਼ਿਆਦਾ ਪ੍ਰੀਮੀਅਮ ਵਰੀਆਂ ਦੀ ਸ਼ਾਨ ਦੇਖੋ ਸਾਰਾ ਹੈਂਡਵਰਕ ਤੇ ਜੀ ਟੋਟਲੀ ਹੈਂਡਵਰਕ ਨਾਲ ਬਰੇਲੀ ਦਾ ਵਕ ਹੋਇਆ ਹੋਇਆ ਵੇ ਜੀ ਆਹ ਤੁਹਾਡੇ ਬਾਜੂ ਆਗੇ ਜੀ ਬਾਜੂ ਵੀ ਹੈਂਡਵਰਕ ਤੇ ਆਣਗੇ ਚੈੱਕ ਕਰੋ ਦੁਪੱਟਾ ਦੁਪੱਟੇ ਦੀ ਸ਼ਾਨ ਦੇਖੋ ਜੀ 4 ਸਾਈਡ ਦੁਪੱਟਾ ਹੋਊਗਾ ਲਓ ਜੀ ਕੀ ਰੇਂਜ ਹੈ ਵੀ ਇਹਦੀ 200 1245 ਰੁਪਏ ਦਾ ਸੂਟ ਹੈ ਜੀ 10000 ਤੋਂ ਘੱਟ ਕੋਈ ਨਹੀਂ ਗੱਲ ਕਰਦੇ ਇਹ ਮਾਰਕੀਟ ਚ ਇਹਨਾਂ ਰੇਟਾਂ ਦੀ ਲਓ ਜੀ ਇੱਕ ਆ ਗਿਆ ਫਰਕਾਵਾਦੀ ਬਹੁਤ ਟ੍ਰੈਂਡਿੰਗ ਚ ਜੀ ਸੋਨੂੰ ਵੀ ਪਤਾ ਹੈ ਤੇ ਕਲਰ ਆਪਸ਼ਨਸ ਨੂੰ ਇਹ ਚ ਕਟੋ-ਕਟ 7-8 ਕਲਰ ਆਪਸ਼ਨਸ ਦੇ ਦਾਂਗੇ 56445 ਰੁਪਏ ਦਾ ਸੂਟ ਹੈ ਜੀ ਸਾਰਾ ਸਾਡੇ ਕੋਲੇ origignal design origignal work ਸਾਰਾ ਸਾਰਾ ਹੈਂਡ ਦਾ ਕੰਮ ਹੈ ਲਓ ਜੀ ਨਾਲ ਬਾਟਮ ਵਰਕ ਵੀ ਆ ਨਹੀਂ ਇਹਨਾਂ ਦੇ ਲਓ ਜੀ ਚੈੱਕ ਕਰੋ ਨੈਕਸਟ ਵੀ ਇਹ ਸੋਨੂੰ ਕਲਰ ਸੀ ਰੈੱਡ ਤੇ ਮਹਿਰੂਨ ਸਪੈਸ਼ਲ ਹੀ ਚੱਲਦੇ ਆਨੰਦ ਕਾਰਜਾਂ ਲਈ ਸਾਡੇ ਕੋਲ 24 ਘੰਟੇ ਅਵੇਲੇਬਲ ਰਹਿੰਦੇ ਜੀ ਲਓ ਜੀ ਇਹ ਕਾ ਡਿਜ਼ਾਈਨ ਦੇਖੋ ਸਾਡਾ ਬਹੁਤ ਪ੍ਰੀਮੀਅਮ ਆਰਟੀਕਲ ਹੈ ਇਹ ਡਿਜ਼ਾਈਨ ਮਾਰਕੀਟ ਤੇ ਜਾਈ ਜਾਂਦਾ ਨਹੀਂ ਡਿਜ਼ਾਈਨ ਸੋਨੂੰ ਮਿਲ ਗਏ ਸੂਟ ਫਰੀ ਦੇ ਦੇਣਾ ਜੀ ਕੋ ਖੁੱਦੇ ਡਿਜ਼ਾਈਨਸ ਅਸੀਂ ਆਪ ਖੁਦ ਤਿਆਰ ਕਰਵਾਏ ਵੇ ਡਿਜ਼ਾਈਨ ਚੈੱਕ ਕਰੋ ਕਿੰਨੇ ਆਲੀਸ਼ਾਨ ਹੈ ਜੀ ਸਾਰਾ ਹੈਂਡਵਰਕ ਦਾ ਕੰਮ ਹੈ ਕਿੰਨਾ ਸੋਹਣਾ ਸੂਹ ਦਾ ਦੇ ਨਾ ਲਾਗੇ ਬਾਜੂ ਇਹਦੇ ਪਿਓਰ ਔਰਗਾਂజా 35 ਗ੍ਰਾਮ ਵਾਲੀ ਲੱਗੀ ਹੋਈ ਹੈ ਸਾਰੀ ਇਹ 35 ਗ੍ਰਾਮ ਦੀ ਔਰਗਾਂਜ਼ੀ ਦੁਪੱਟੇ ਦੀ ਗੱਲ ਕਰੀ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ 4 ਸਾਈਡ ਮੈਂ ਤੁਹਾਨੂੰ ਕਹਿ ਰਿਹਾ ਇਹ ਸੂਟ ਇਹ ਜਸਟੀਫਾਈ ਹੀ ਨਹੀਂ ਹੁੰਦੇ ਵੀਡੀਓ 'ਚ ਸ਼ੋਰੂਮ ਤੇ ਆਉਂਗੇ ਤੁਹਾਨੂੰ ਫੇਰ ਪਤਾ ਲੱਗਣਾ ਕੀ ਰੇਟ ਹੈ ਵੀ ਇਹਦਾ 7495 7495 ਰੁਪਏ ਦਾ ਸੂਟ ਹੈ ਜੀ ਨੈਕਸਟ ਵੀ ਲਓ ਜੀ ਦਬਕਾ ਵਰਕ ਜਿਹੜਾ ਕਸਟਮਰ ਕਹਿੰਦਾ ਵੀ ਲੈਣਾ ਹੀ ਦਬਕਾ ਵਰਕ ਹੈ ਚੈੱਕ ਕਰੋ ਡਿਜ਼ਾਈਨ ਬਹੁਤ ਸੋਨਾ ਆਰਟੀਕਲ ਆ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਨਾਲ ਬਾਜੂ ਆ ਗਏ ਆ ਪਿਓਰ ਸ਼ਿਮਰ ਦਾ ਸਟੱਫ ਲੱਗੇ ਟਿਸ਼ੂ ਸ਼ਿਮਰ ਹੈ ਜੀ ਦੁਪੱਟਾ ਆਊਗਾ ਸਾਡਾ ਡਿਜੀਟਲ ਲਓ ਜੀ ਮਲਟੀ ਸ਼ੇਡਡ ਦੁਪੱਟਾ ਹੈ ਕਲਰ ਇਚ ਵੀ 4 ਹੀ ਆਣਗੇ ਐਦਾਂ ਦੇ ਆਰਟੀਕਲ ਲੈਣ ਲਈ ਵੀਰੇ ਜਰੂਰ ਵਿਜ਼ਿਟ ਕਰੋ ਮਾਡਰਨ ਫੈਸ਼ਨ ਮੋਡ ਮੰਡੀ ਟਰੱਕ ਜੁਨੀਅਰ ਰੋਡ ਤੇ ਆਪਣੀ ਦਾਜਵਰੀਆਂ ਨੂੰ ਬਹੁਤ ਸੋਹਣਾ ਬਣਾਓ ਲਓ ਜੀ ਡਿਜ਼ਾਈਨ ਆ ਸਾਡਾ ਐਡਰੈਸ ਹੈ ਜੀ ਮਾਡਰਨ ਫੈਸ਼ਨ ਫੈਕਟਰੀ ਰੋਡ ਨੀਅਰ ਪੈਟਰੋਲ ਪੰਪ ਮੋਡ ਮੰਡੀ ਮੋਬਾਈਲ ਨੰਬਰ ਸਾਡੇ ਲਿਖਿਆ ਹੋਇਆ ਹੈ ਜੀ ਜਰੂਰ ਵਿਜ਼ਿਟ ਕਰੋ ਇੱਕ ਵਾਰੀ ਥੈਂਕ ਯੂ ਸੋ ਮੱਚ